ਹਸਪਤਾਲ ਨਹੀਂ ਕੋਈ ਬਣਾਉਣ ਦਿਆ, ਇੱਕ ਬਣਾਇਆ ਸੀ, ਉਹ ਵੀ ਠੇਕੇ ਦੇਤਾ। ਆਖੋ ਸਤਨਾਮ। ਮੈਂ ਉਹਦੇ ਦਾਦੇ ਨਾਲ ਗਿਆ ਸੀ, ਛੋਟਾ ਹੁੰਦਾ ਉਦੋਂ, ਮੇਰੇ ਖਿਆਲ ਸੱਤਵੀਂ ਅੱਠਵੀਂ ਚ, ਤੇ ਉਹਦੀ ਨੀਂਹ ਰੱਖੀ, ਕਹਿੰਦੇ ਆਪਣਾ ਹਸਪਤਾਲ ਬਣਾਉਣ ਲੱਗੇ ਬਾਬੇ। ਅਸੀਂ ਬੜੇ ਖੁਸ਼। ਤੇ ਅੱਜ ਦਾੜਾ ਮੂੰਹ ਤੇ, ਤੇ ਮੇਰੀ ਮਾਂ ਬਿਮਾਰ ਭੈਣੋ, ਤੇ ਮੈਂ ਕਿਹਾ ਆਪਣਾ ਹੋਊਗਾ, ਆਪਾਂ ਹੱਥੀਂ 'ਚ ਟੋਕਰੀਆਂ ਸੁੱਟੀਆਂ ਸਭ ਕੁਝ। ਜਦੋਂ ਗਏ ਤੇ ਉਹ ਕਹਿੰਦੇ ਪੈਸੇ ਲਿਆਓ। ਤੇ ਆ ਬਾਬਾ ਜੀ ਹੁਣੀ ਕਿੱਥੇ? ਕਹਿੰਦੇ ਬਾਬਾ ਜੀ ਹੁਣੀ ਤੇ ਕੈਨੇਡਾ ਗਏ। ਆਖੋ ਸਤਨਾਮ। ਉੱਥੋਂ ਇਕੱਠੇ ਕਰਕੇ ਲਿਆਉਣੇ ਨਾ ਬਥੇਰੇ ਆ। ਜਿੰਨੇ ਸਾਧ ਆ ਨਾ, ਮੈਂ ਨਿੰਦਿਆ ਨਹੀਂ ਕਰਦਾ, ਕੱਖ ਨਹੀਂ ਕੌਮ ਦਾ ਕਰਨ ਦੇ, ਬਾਹਰ ਚੱਲ ਜਾਂਦੇ। ਉੱਥੇ ਜਿੰਨੇ ਸਾਡੇ ਮੁੰਡੇ ਪੁਰਾਣੇ ਬਜ਼ੁਰਗ ਜੁੜੇ ਆ, ਉਹ ਦੇ ਤੇਰੇ ਦੀ ਪੈਸੇ ਮੱਥਾ ਟੇਕੀ ਜਾਂਦੇ। ਇੱਕ ਇੱਕ ਸਾਧ ਦੋ ਦੋ ਕਰੋੜ ਰੁਪਈਆ ਲੈ ਆਉਂਦਾ ਦੋ ਹੀ ਮਹੀਨੇ। ਤੇ ਕੌਮ ਨੂੰ ਕੀ ਦਿੱਤਾ ਇਹਨਾਂ ਨੇ? ਕਿਤਾਬ ਦਿੱਤੀ ਕਦੇ ਕਿਸੇ ਨੂੰ ਕੋਈ? ਕਦੀ ਪੋਥੀ ਵੰਡੀ ਹੋਵੇ ਕਿਤੇ? ਹੈ ਦਿਲ ਇੱਥੋਂ ਰੋਂਦਾ ਪਿਆਰਿਓ, ਬਹੁਤ ਔਖਾ ਏ, ਪਰ ਮੈਂ ਕੀ ਕਰ ਸਕਦਾ? ਮੈਂ ਆਪਣਾ ਫਰਜ਼ ਨਿਭਾ ਜਾਣਾ, ਤੁਸੀਂ ਆਪਣਾ। ਆਪਾਂ ਭਾਣੇ 'ਚ ਹੀ ਬੈਠੇ ਨਾ ਸਾਰੇ, ਆਖੋ ਸਤਨਾਮ।